ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਸਵੇਰੇ ਸਵੇਰੇ ਆਪਾਂ ਆ ਗਏ ਹਾਂ ਗਰਾਊਂਡ ਦੇ ਵਿੱਚ ਤੇ ਸੱਤ ਕੁ ਵੱਜ ਗਏ ਲਗਭਗ। ਆ ਬੱਚਾ ਆਇਆ ਕੋਈ, ਖੇਡਣ ਲੱਗਿਆ ਫੁੱਟਬਾਲ, ਇਕੱਲਾ ਹੀ, ਆਲੇ ਦੁਆਲੇ ਧੁੰਦੇ ਧੁੰਦ ਆ। ਦੇਖੋ ਜਿਹਨਾਂ ਨੂੰ ਸ਼ੌਕ ਹੁੰਦਾ, ਇਕੱਲਾ ਹੀ ਲੱਗਾ ਖੇਡਣ। ਗੁੱਡ ਮਾਰਨਿੰਗ ਬॉय, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਕਿੱਦਾਂ ਹੋਰ?
ਠੀਕ ਹੈ ਭਾਈ।
ਇਕੱਲਾ ਹੀ ਲੱਗਾ ਖੇਡਣ, ਬਾਕੀ ਨੇ ਤੇਰੇ ਖਿਲਾੜੀ?
ਨਹੀਂ ਭਾਈ।
ਅੱਛਾ, ਤੇ ਕਿੰਨੇ ਕੁ ਵਜੇ ਆ ਗਿਆ ਸੀਗਾ?
ਛੇ ਵਜੇ।
ਛੇ ਵਜੇ ਆ ਗਿਆ ਸੀ ਗਰਾਊਂਡ 'ਚ। ਓਕੇ, ਇਕੱਲਾ ਪ੍ਰੈਕਟਿਸ ਕਰੀ ਜਾਂਦਾ, ਘੰਟਾ ਤੈਨੂੰ ਪ੍ਰੈਕਟਿਸ ਕਰਦੇ ਨੂੰ ਹੋ ਗਿਆ।
ਹਾਂਜੀ।
ਕੀ ਨਾਮ ਆ ਤੁਹਾਡਾ?
ਸਾਹਿਲ।
ਸਾਹਿਲ, ਪਿੰਡ ਕਿਹੜਾ?
ਬੜਮ ਜਰਾ।
ਓਕੇ, ਬਾੜਮਜਾਰੇ ਤੋਂ ਆ, ਠੀਕ ਆ। ਤੇ ਕਿੰਨਾ ਕੁ ਚਿਰ ਕਰ ਲੈਂਦੇ ਆ ਪ੍ਰੈਕਟਿਸ ਰੋਜ਼? ਕਿੰਨੇ ਘੰਟੇ?
ਅੱਧਾ ਘੰਟਾ।
ਅੱਧਾ ਘੰਟਾ ਕਰਦੇ ਆ ਨਾ ਪਹਿਲਾਂ, ਫਿਰ ਰੈਡੀ ਹੋਣ ਨੂੰ ਵੀ ਥੋੜ੍ਹਾ ਲੱਗ ਜਾਂਦੇ ਆ ਨਾ ਟਾਈਮ।
ਹਾਂਜੀ।
ਓਕੇ, ਕਿਹੜੀ ਕਲਾਸ 'ਚ ਪੜ੍ਹਦੇ ਆ?
ਪੰਜਵੀਂ 'ਚ।
ਪੰਜਵੀਂ 'ਚ ਪੜ੍ਹਦੇ ਆ, ਅੱਛਾ।
ਹਾਂਜੀ।
ਤੇ ਸ਼ਾਮ ਨੂੰ ਵੀ ਆਉਂਦੇ ਆ ਐਕਸਰਸਾਈਜ਼ ਕਰਨ?
ਹਾਂਜੀ ਹਾਂਜੀ।
ਓਕੇ, ਜਿਹੜੇ ਨਾਲ ਦੇ ਸਾਥੀ ਉਹ ਨਹੀਂ ਆਏ?
ਉਹ ਕਹਿੰਦੇ ਆਉਣਾ ਸੀ, ਉਹ ਆਏ ਨਹੀਂ।
ਅੱਛਾ ਅੱਛਾ, ਜੋ ਉਹ ਮਾਰ ਕੇ ਬਹਾਨਾ ਵੀ ਕਹਿੰਦੇ ਹੋਣੇ ਨਵੇਂ ਸਾਲ ਦੇ ਵਿੱਚ ਆਪਾਂ ਕਰਾਂਗੇ ਸ਼ੁਰੂ, ਹਨਾ?
ਹਾਂਜੀ।
ਇੱਦਾਂ ਕਹਿੰਦੇ ਹੋਣੇ ਆ, ਠੀਕ ਆ। ਤੇ ਪੜ੍ਹਾਈ ਕਿੱਦਾਂ ਤੁਹਾਡੀ, ਵਧੀਆ?
ਹਾਂਜੀ।
ਪੜ੍ਹਦੇ ਹੁੰਦੇ ਆ ਘਰੇ?
ਹਾਂਜੀ।
ਠੀਕ ਆ। ਤੇ ਆਪਣੇ ਵੱਡਾ ਹੋ ਕੇ ਕੀ ਬਣਨਾ ਤੁਸੀਂ?
ਫੁੱਟਬਾਲ ਖਿਡਾਰੀ।
ਫੁੱਟਬਾਲ ਖਿਡਾਰੀ ਬਣਨਾ ਹੈ, ਬਹੁਤ ਵਧੀਆ, ਵੈਰੀ ਗੁੱਡ। ਠੀਕ ਆ, ਬਹੁਤ ਵਧੀਆ ਗੁਣ ਆ ਇਹ। ਤੇ ਬਾਕੀ ਤੁਹਾਨੂੰ ਕਿਹੜਾ ਪਲੇਅਰ ਵਧੀਆ ਲੱਗਦਾ ਆ ਫੁੱਟਬਾਲ ਦਾ?
ਰੋਨਾਲਡੋ।
ਰੋਨਾਲਡੋ ਦੇ ਫੈਨ ਆ ਤੁਸੀਂ, ਠੀਕ ਆ। ਮੈਂ ਵੀ ਰੋਨਾਲਡੋ ਦਾ ਫੈਨ ਆ, ਸਭ ਤੋਂ ਬੈਸਟ ਖਿਡਾਰੀ ਉਹੀ ਆ। ਮੈਚ ਵੀ ਲਾਉਂਦੇ ਹੁੰਦੇ ਤੁਸੀਂ?
ਹਾਂਜੀ।
ਮੈਚ ਵੀ ਖੇਡਦੇ ਆ, ਠੀਕ ਆ, ਮੈਚ ਵੀ ਖੇਡਦੇ ਆ, ਵਧੀਆ ਗੱਲ ਆ।
ਹਾਂਜੀ।
ਤੇ ਇੱਦਾਂ ਹੀ ਫਿਰ ਰੋਜ਼ ਆਇਆ ਕਰਨਾ ਖੇਡਣ।
ਅੱਛਾ ਜੀ।
ਜਿੱਦਾਂ ਹੁਣ ਠੰਡ ਵਾ ਇੰਨੀ, ਠੰਡ ਦੇ ਵਿੱਚ ਇੱਦਾਂ ਨਹੀਂ ਫੀਲ ਹੁੰਦਾ ਵੀ ਨਾ ਨਿਕਲੀ ਰਜਾਈ ਵਿੱਚੋਂ?
ਨਾ ਨਿਕਲੀ, ਇੱਦਾਂ ਹੀ ਫੋਨ ਹੁੰਦਾ।
ਫੀਲ ਹੁੰਦਾ ਹੁੰਦਾ ਫੇਰ ਮਤਲਬ ਕਿ ਜਦੋਂ ਆਪਾਂ ਹੁਣ ਖੇਡਣ ਆਏ ਆ, ਫੇਰ ਕਿੱਦਾਂ ਖੇਡਦੇ ਇਹ, ਕਿੱਦਾਂ ਮੋਟੀਵੇਟ ਕਿੱਦਾਂ ਕਰਦੇ ਆ, ਵੀ ਕੀ ਅੰਦਰੋਂ ਭਾਵਨਾ ਆਉਂਦੀ ਆ?
ਹਾਂਜੀ।
ਜਿੱਦਾਂ ਰਜਾਈ ਕਹਿੰਦੀ ਵੀ ਮੈਂ ਹੈ ਨਾ ਠੰਡ ਹੋਵਾ ਵੀ ਤੂੰ ਪਿਆ ਰਹਿ, ਕੀ ਕਹਿ ਕੇ ਆਪਣੇ ਆਪ ਨੂੰ ਕਹਿੰਦਾ ਹੁੰਦਾ ਵੀ ਮੈਂ ਹੁਣ ਚੱਲਾਂ ਗਰਾਊਂਡ ਜਾਣਾ
ਇਹ ਮੈਂ ਕਹਿੰਦਾ ਹੁੰਦਾ ਬਈ ਹੈ ਨਾ, ਮੈਂ ਮੈਂ ਮੈਨੂੰ ਇੰਨਾ ਨਿੱਘ ਤਾਂ ਨਹੀਂ ਚਾਹੀਦਾ, ਮੈਂ ਤਾਂ ਕੋਟ ਪਾ ਕੇ ਆਇਆ ਆ।
ਹੈਂ? ਹਾਂ, ਅੱਛਾ, ਕੋਟ ਪਾ ਕੇ ਆਇਆ, ਠੀਕ ਆ। ਮਤਲਬ ਕਿ ਖੇਡਣਾ ਜ਼ਰੂਰੀ ਆ, ਕਹਿਣ ਦਾ ਭਾਵ ਵੀ ਠੰਡ ਦਾ ਕੋਈ ਚੱਕਰ ਨਹੀਂ ਹੈਗਾ ਨਾ।
ਹਾਂਜੀ।
ਠੀਕ ਆ, ਠੀਕ ਆ। ਹੋਰ ਮੁੰਡਿਆਂ ਨੂੰ ਵੀ ਕਿਹਾ ਕਰੋ ਵੀ ਆਇਆ ਕਰੋ ਹੈ ਨਾ ਖੇਡਣ।
ਅੱਛਾ ਜੀ।
ਠੀਕ ਆ। ਖੁਰਾਕ ਖਾਂਦੇ ਹੁੰਦੇ ਆ, ਖੁਰਾਕ ਡਾਈਟ?
ਹਾਂਜੀ।
ਦੁੱਧ ਵਗੈਰਾ ਪੀਆ ਕਰੋ, ਠੀਕ ਆ। ਅੰਡੇ ਜੇ ਖਾਂਦੇ ਤਾਂ ਅੰਡੇ ਵੀ ਖਾ ਲਿਆ ਕਰੋ।
ਅੱਛਾ ਜੀ।
ਅਤੇ ਵਧੀਆ ਖੇਡਣ 'ਚ ਧਿਆਨ ਦੇਣਾ, ਪੜ੍ਹਨ 'ਚ ਵੀ ਧਿਆਨ ਦੇਣਾ।
ਅੱਛਾ ਜੀ।
ਅਤੇ ਬਾਕੀ ਜਿੱਦਾਂ ਬੈਡ ਸੁਸਾਇਟੀ ਹੁੰਦੀ ਆ, ਆਪਾਂ ਮੋਬਾਇਲ ਦੁਆਲੇ ਲੱਗੇ ਰਹਿੰਦੇ ਹਾਂ, ਗੇਮਾਂ ਖੇਡਦੇ ਹਾਂ, ਇਹ ਚੀਜ਼ਾਂ ਨਹੀਂ ਕਰਨੀਆਂ ਹੈਗੀਆਂ, ਠੀਕ ਆ।
ਅੱਛਾ ਜੀ।
ਪੜ੍ਹਾਈ 'ਚ ਧਿਆਨ ਦੇਣਾ ਵਧੀਆ। ਅਤੇ ਹੋਰ ਦੋਸਤੋ, ਜ਼ਰੂਰੀ ਇੱਕ ਸੂਚਨਾ ਸੀਗੀ, ਕੱਲ੍ਹ ਨੂੰ ਯਾਨੀ ਕਿ ਐਤਵਾਰ ਨੂੰ ਇਸ ਗਰਾਊਂਡ ਦੇ ਵਿੱਚ ਕੁਲਥਮ ਅਬਦੁੱਲਾ ਸ਼ਾਹ ਜਿਹੜਾ ਪਿੰਡ ਹੈਗਾ, ਅਤੇ ਉੱਥੇ ਕਬੱਡੀ ਦੇ ਟੂਰਨਾਮੈਂਟ ਆ। ਜੋ ਵੀ ਦੋਸਤ ਇਹ ਵੀਡੀਓ ਨੂੰ ਦੇਖਦਾ, ਜ਼ਰੂਰ ਦੇਖ ਇਹਨੂੰ ਸ਼ੇਅਰ ਵੀ ਕਰਿਓ ਅਤੇ ਜ਼ਰੂਰ ਪਹੁੰਚਿਓ। ਇਸ ਗਰਾਊਂਡ ਦੇ ਵਿੱਚ ਕੱਲ੍ਹ ਨੂੰ ਕਬੱਡੀ ਦੇ ਟੂਰਨਾਮੈਂਟ ਆ, ਅਤੇ ਸਾਰੇ ਸੱਜਣਾ ਮਿੱਤਰਾਂ ਨੂੰ ਸ਼ੇਅਰ ਕਰਿਓ ਵੀਡੀਓ, ਤਾਂ ਕਿ ਜਿਹੜੇ ਕਬੱਡੀ ਦੇ ਸ਼ੌਕੀਨ ਹੈਗੇ ਆ, ਕਬੱਡੀ ਨੂੰ ਪਸੰਦ ਕਰਨ ਵਾਲੇ, ਉਹ ਇਹ ਮੈਚਾਂ ਵਿੱਚ ਪਹੁੰਚ ਕੇ ਸਾਡੇ ਗਰਾਊਂਡ ਦੀ, ਸਾਡੇ ਪਿੰਡ ਦੀ ਰੌਣਕ ਵਧਾ ਸਕਣ ਤੇ ਜਰੂਰ ਸ਼ੇਅਰ ਕਰਿਓ। ਤੇ ਹੋਰ ਪੁੱਤ, ਤੂੰ ਵੀ ਕੁਛ ਕਹਿਣਾ? ਕੱਲ੍ਹ ਨੂੰ ਮੈਚ ਆ ਨਾ ਕਬੱਡੀ ਦੇ, ਕੀ ਕਹਿਣਾ ਚਾਹੁੰਦਾ ਤੂੰ ਵੀ?
ਹਾਂਜੀ।
ਬੇਨਤੀ ਕਰ ਦੇ ਤੂੰ।
ਸਾਰੇ ਦੋਸਤਾਂ ਨੂੰ ਬੇਨਤੀ ਹੈ, ਮੈਚ ਦੇਖਣ ਜ਼ਰੂਰ ਆਇਓ।
ਠੀਕ ਆ ਜੀ, ਚੰਗਾ ਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰੀ ਫੇਰ ਪਿੰਡ ਕੁਲਥਮ, ਜ਼ਿਲ੍ਹਾ ਨਵਾਂਸ਼ਹਿਰ, ਫਗਵਾੜੇ ਤੋਂ ਇਹ ਅੱਠ ਕਿਲੋਮੀਟਰ ਵਾ, ਬੰਗਿਆਂ ਤੋਂ ਚੌਦਾਂ ਕਿਲੋਮੀਟਰ ਵਾ। ਤੇ ਸਾਰਿਆਂ ਨੂੰ ਬੇਨਤੀ ਹੈ ਵੀ ਜਰੂਰ ਤੁਸੀਂ ਕੁਲਥਮ ਪਿੰਡ ਕਬੱਡੀ ਟੂਰਨਾਮੈਂਟ ਦੇਖਣ ਆਇਓ। ਧੰਨਵਾਦ ਜੀ।